ਇੱਕ ਤਾਂ ਨਾ ਹਵਾ ਨੇ ਮੱਤ ਮਾਰੀ ਆ ਤੇ ਕਿਤੇ ਪੱਤੇ ਨਹੀਂ ਖਲੋਣ ਦੇਣ ਡੇ। ਪਤਾ ਨਹੀਂ ਰੱਬ ਨੂੰ ਵੀ ਕੀ ਹੋ ਗਿਆ, ਹਨੇਰ ਖੰਨਾ ਹੀ ਆਈ ਜਾਣ ਡਿਆ, ਕਿੱਧਰ ਨੂੰ ਹੁਣ ਜਾਂ ਸਮਝ ਨਹੀਂ ਆਉਣ ਡਈ। ਮੈਨੂੰ ਲੱਗਦਾ ਵਾ ਕਿ ਭਾਜੀ ਜਾਣ ਨੂੰ ਕੰਮ ਤੇ ਫਿਰ ਤਿਆਰ ਹੋਣ ਡੇ ਆ, ਤੇ ਕੱਲ੍ਹ ਵੀ ਨਹੀਂ ਗੱਲ ਹੋਈ, ਰਾਤੀ ਵੀ ਹਨੇਰੇ ਹੋਏ ਆਏ ਆ। ਤੇ ਜੇ ਮੈਂ ਹਨੇਰੇ ਹੋਏ ਗੱਲ ਕਰਦੀ ਨਾ ਤੇ ਫੇਰ ਰੌਲਾ ਪੈਣਾ ਕਿ ਥੱਕਾ ਹਾਰਾ ਆਇਆ ਤੇ ਡੈ ਪਈ ਗੱਲ ਕਰਨ। ਪਹਿਲਾਂ ਗੱਲ ਹੀ ਨਾ ਕਰ ਲਾਂ। ਹੁਣ ਤੇ ਪੂਜਾ ਦੀਦੀ ਵੀ ਅੰਦਰ ਹੀ ਆ ਤੇ ਭਾਜੀ ਵੀ ਅੰਦਰ ਹੀ ਆ। ਜੇ ਮੈਂ ਇਕੱਲੇ ਨਾਲ ਗੱਲ ਕੀਤੀ ਫਿਰ ਮੇਰੇ ਗਲ ਪੈਣਾ ਕਿ ਉਹਨੂੰ ਇਕੱਲੇ ਨੂੰ ਕੁਛ ਨਾ ਕੁਛ ਕਹਿੰਦੀ ਆ। ਤੇ ਹੁਣ ਤੇ ਦੋਵੇਂ ਜੀ ਬੈਠੇ ਆ। ਚੱਲ ਮਨਾ, ਹਵਾ ਵਗਣ ਡਈ ਆ, ਬਾਰੀ ਤੇ ਹਲੇ ਫਿਰਨੀ ਨਹੀਂ ਆ, ਪਹਿਲਾਂ ਗੱਲ ਹੀ ਕਰ ਲੈਨੀ ਆ।
ਪੂਜਾ, ਉਹ ਛੇਤੀ ਲਿਆ ਰੋਟੀਆਂ, ਕੀ ਕਰਨੀ ਆ? ਉਹ ਮੈਂ ਜਾਣਾ ਵੀ ਆ, ਅੱਗੇ ਲੇਟ ਹੋਣ ਡਿਆ ਮੈਂ।
ਲੈ ਆਉਣੀ ਆ ਹੁਣ, ਏਡੀ ਏਡੀ ਉੱਚੀ ਰੋਲਾ ਪਾਉਣ ਡੈ ਪਏ ਹੋ ਦੱਸ। ਉਦੋਂ ਦੀ ਮੈਂ ਪਹਿਲਾਂ ਕਹਿਣ ਡਈ ਸੀ ਵੀ ਖਾ ਲਓ ਖਾ ਲਓ, ਤੇ ਪਹਿਲਾਂ ਤੁਸੀਂ ਹੋਰ ਹੋਰ ਹੀ ਕੰਮ ਨਹੀਂ ਛੱਡਦੇ ਫੋਨ ਦੇ ਦੁਆਲੇ।
ਨਹੀਂ, ਤੁਹਾਡੇ ਕੋਲ ਰੋਟੀ ਨਹੀਂ ਬਣਦੀ ਸਵੇਰ ਦੀ? ਇਹੋ ਕੰਮ ਤੇ ਕਰਨਾ ਹੁੰਦਾ ਤੁਸੀਂ, ਕੋਈ ਹੋਰ ਕਿਹੜਾ ਕੰਮ ਕਰਨਾ ਹੁੰਦਾ?
ਹੱਦ ਹੋ ਗਈ ਆ। ਮੈਂ ਤਾਂ ਤੁਹਾਨੂੰ ਦੋ ਤਿੰਨ ਵਾਰੀ ਕਿਹਾ ਸੀ ਰੋਟੀ ਖਾ ਲਓ ਪਹਿਲਾਂ, ਰੋਟੀ ਖਾ ਲਓ, ਤੁਸੀਂ ਆਪ ਹੀ ਨਹੀਂ ਫੋਨ ਚੋਂ ਬਾਹਰ ਨਿਕਲਦੇ, ਕਸੂਰ ਸਾਡਾ ਕੱਢ ਦਿੰਦੇ ਹੋ ਮੁੜ ਕੇ।
ਕੰਮ ਵਾਲੋ ਕਹੋ ਨਾ, ਗੱਲਾਂ ਹੀ ਬੜੀਆਂ ਹੁੰਦੀਆਂ ਇਹਨਾਂ ਨੂੰ।
ਭਾਜੀ, ਤੁਸੀਂ ਕੰਮ ਤੇ ਜਾਣਾ ਅੱਜ?
ਆਹੋ ਪੰਮ, ਕੰਮ ਤੇ ਜਾਣਾ ਪੈਣਾ, ਤੈਨੂੰ ਪਤਾ ਹੀ ਆ।
ਠੀਕ ਆ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ ਤੇ ਮੈਂ ਰਾਤੀ ਵੀ ਲੱਗੀ ਸੀ ਗੱਲ ਕਰਨ ਤੇ ਰਾਤੀ ਤੁਸੀਂ ਹਨੇਰੇ ਹੋਏ ਬੜੇ ਆਏ ਸੀ।
ਅੱਛਾ, ਕਰੋ ਗੱਲ, ਕਿਹੜੀ ਕਰਨੀ ਜੀ?
ਹਾਂਜੀ। ਗੱਲ ਤੁਹਾਨੂੰ ਮੈਂ ਅੱਗੇ ਵੀ ਭਾਜੀ ਦੱਸੀ, ਤੁਹਾਨੂੰ ਪਤਾ ਹੀ ਖਰਚੇ ਦਾ ਬਹੁਤ ਹੱਥ ਔਖਾ ਹੋ ਗਿਆ ਵਾ।
ਹਾਂ
ਤੇ ਜਿੱਦਾਂ ਤੁਸੀਂ ਕਿਹਾ ਉਦਾਂ ਕਰਤੀ, ਬੱਚੇ ਵੀ ਤੁਸੀਂ ਕਿਹਾ ਸਰਕਾਰੀ ਸਕੂਲ ਪਾ ਦੇ ਤੇ ਮੈਂ ਪਾ ਦਿੱਤੇ। ਤੁਹਾਨੂੰ ਪਤਾ ਕਿੰਨਾ ਖਰਚਾ ਸੀ ਪ੍ਰਾਈਵੇਟ ਚਲੋ।
ਹਾਂ ਹਾਂ ਉਹ ਖਰਚੇ ਤੇ ਹੈ ਹੀ ਆ।
ਤੇ ਪਰ ਜੇ ਇਹਦੇ ਪਾਪਾ ਹੁੰਦੇ ਤੇ ਇਹ ਚੀਜ਼ ਨਹੀਂ ਨਾ ਹੋਣੀ, ਤੁਹਾਨੂੰ ਪਤਾ ਉਹਨਾਂ ਨੇ ਪ੍ਰਾਈਵੇਟ ਸਕੂਲ ਪਾਉਣਾ ਹੀ ਪਾਉਣਾ ਸੀ।
ਹਾਂ ਹਾਂ
ਤੇ ਬਾਕੀ ਚਲੋ ਮੈਂ ਸਮਝਦੀ ਹਾਂ ਹਨਾ ਕਿ ਚਲੋ ਉਹਨਾਂ ਦੀ ਫੈਮਿਲੀ ਉਹਨੂੰ ਪਤਾ ਹੈ, ਤੁਹਾਡਾ ਵੀ ਚਲੋ ਆਪਣਾ ਹਨਾ ਪਰਿਵਾਰ ਵਾ, ਤੁਸੀਂ ਵੀ ਕਰਨਾ ਵਾ।
ਹਾਂ ਹਾਂ ਹੂੰ।
ਤੇ ਮੈਂ ਇਹ ਆਨੀ ਆ ਕਿ ਜਿਹੜੀ ਮਤਲਬ ਮੇਰੇ ਹਿੱਸੇ ਪੈਲੀ ਆਉਂਦੀ ਹੈ ਨਾ, ਤੁਸੀਂ ਮੈਨੂੰ ਦੇ ਦਿਓ, ਮੈਂ ਠੇਕੇ ਤੇ ਦੇ ਦਿੰਨੀ ਆ। ਤੇ
ਠੇਕੇ ਤੇ ਪੰਮ ਪੈਲੀ ਪੰਮ ਲੈਣੀ ਸੌਖੀ ਨਹੀਂ ਉਹ, ਇਹ ਪੈਲੀਆਂ ਦੇ ਕੰਮ ਬੜੇ ਔਖੇ ਹੁੰਦੇ ਹੀ ਆ, ਇਹ ਬੰਦੇ ਦੇ ਕੰਮ ਹੁੰਦੇ ਹੀ ਉਹ।
ਭਾਜੀ ਮੈਂ ਤੁਹਾਨੂੰ ਇਹ ਚੀਜ਼ ਆਨੀ ਕਿ ਜੇ ਤੁਸੀਂ ਮਤਲਬ ਠੇਕੇ ਤੇ ਪੈਲੀ ਵਾਹੁਣੀ ਤੁਸੀਂ ਵਾਹ ਲਓ ਤਾਂ ਮੈਨੂੰ ਮੇਰੇ ਡੇਢ ਕਿੱਲੇ ਦਾ ਠੇਕਾ ਦੇਈ ਜਾਓ, ਜੇ ਨਹੀਂ ਤੇ ਕੋਈ ਨਹੀਂ ਬਾਹਰ ਕਿਤੇ ਪੈਲੀ ਮੈਂ ਠੇਕੇ ਦੇ ਦਿੰਦੀ, ਮੈਨੂੰ ਮੇਰਾ ਠੇਕਾ ਆਊਗਾ ਨਾ ਤੇ ਮੇਰੇ ਬੱਚਿਆਂ ਦਾ ਸਰਕਲ ਸੋਹਣਾ ਚੱਲਦਾ ਜਾਊਗਾ, ਤੁਹਾਡੇ ਸਿਰ ਤੇ ਵੀ ਕੋਈ ਬੋਝ ਨਹੀਂ ਹੋਊਗਾ। ਮੈਂ ਆਪਣਾ ਉਹ ਡੇਢ ਕਿੱਲੇ ਦੇ ਵਿੱਚ ਹੀ ਜਿੱਦਾਂ ਮਰਜ਼ੀ ਗੁਜ਼ਾਰਾ ਕਰਾਂ, ਪਰ ਮੈਂ ਤੁਹਾਨੂੰ ਨਹੀਂ ਕੁਛ ਵੀ ਕਹੂੰਗੀ।
ਨਹੀਂ, ਅੱਗੇ ਤੇਰੇ ਸਰਕਲ ਨੂੰ ਕੀ ਹੋਇਆ ਵਾ? ਅੱਗੇ ਤੇਰਾ ਸਰਕਲ ਨਹੀਂ ਚੱਲਣ ਡਿਆ?
ਦੀ
ਕਿਹੜੀ ਚੀਜ਼ ਆ ਜਿਹੜੀ ਤੈਨੂੰ ਨਹੀਂ ਮਿਲਣ ਡਈ ਘਰ ਚੋਂ?
ਦੀਦੀ ਬਾਰ-ਬਾਰ ਜਿਹੜਾ ਆਪਣਾ ਹਿੱਸਾ ਹੁੰਦਿਆਂ ਵੀ ਮਤਲਬ ਸਾਨੂੰ ਕਿਸੇ ਦੇ ਗਾੜੀ ਹੱਥ ਅਡਾਉਣਾ ਪੈਂਦਾ ਵਾ, ਇਹੀ ਚੀਜ਼ਾਂ ਮਾਇਨੇ ਰੱਖਦੀਆਂ ਵਾ। ਤੇ ਇਹ ਚੀਜ਼ ਤੁਹਾਨੂੰ ਮੈਂ ਕਹਿਣ ਡਈ ਹਾਂ ਕਿ ਜੇ ਤੁਸੀਂ ਇਹ ਚੀਜ਼ ਕਰੋਗੇ ਨਾ ਤੇ ਮਤਲਬ ਕਮ ਸੇ ਕਮ ਮੇਰਾ ਹਿੱਸਾ ਮੈਨੂੰ ਦਓਗੇ ਤੇ ਮੈਨੂੰ ਪਤਾ ਤਾਂ ਹੋਊ ਕਿ ਮੈਂ ਆਪਣੀ ਓਨੀ ਆਮਦਨ ਦੇ ਵਿੱਚੋਂ ਵਰਤਣਾ ਵਾ।
ਸਾਨੂੰ ਤੇ ਪਤਾ ਨਹੀਂ ਉਹ ਭਾਈ ਇਹਦੀ, ਮੈਨੂੰ ਤੇ ਸਮਝ ਨਹੀਂ ਆਉਂਦੀ। ਇਹ ਘਰ ਵੀ ਏਦਾਂ ਹੀ ਮਗਰੋਂ ਤੁਹਾਡੇ ਮਗਰੋਂ ਜਾਨ ਖਾਂਦੀ ਰਹਿੰਦੀ ਆ, ਕਦੀ ਮੇਰਾ ਕੁਛ ਮੁੱਕ ਗਿਆ, ਕਦੀ ਮੇਰਾ ਕੁਛ ਹੋ ਗਿਆ ਵਾ। ਪਤਾ ਨਹੀਂ ਇਹਨੇ ਕੀ ਲੈਣਾ ਆ ਸਾਡੇ ਕੋਲੋਂ। ਇਹਨੇ ਸਾਡੀ ਸ਼ਰੀਕੇ 'ਚ ਹੁਣ ਨੱਕ ਵਢਾ ਕੇ ਰਹਿਣਾ ਹੀ ਓ, ਬਸ ਇਹ ਰਹਿ ਗਿਆ ਈ ਇਹਦੇ ਕੋਲ, ਇਹ ਕਸਰ ਕਰ ਰਹਿ ਗਈ ਉਹ ਕਰਨੀ ਹੁਣ ਬਾਕੀ।
ਦੀਦੀ ਇਹ ਤੇ ਚੀਜ਼ ਹੈ ਹੀ ਨਹੀਂ ਆ, ਸ਼ਰੀਕੇ 'ਚ ਨੱਕ ਵਢਾਉਣ ਦੀ ਤੇ ਕੋਈ ਗੱਲ ਹੀ ਨਹੀਂ ਆ। ਮੈਂ ਤੇ ਪਹਿਲ ਹੀ ਤੁਹਾਨੂੰ ਦੇਣ ਡਈ ਆ ਕਿ ਜੇ ਤੁਸੀਂ ਠੇਕੇ ਤੇ ਵਾਹੀ ਜਾਓ ਤਾਂ ਮੈਨੂੰ ਠੇਕਾ ਡੇਢ ਕਿੱਲੇ ਦਾ ਦੇਈ ਜਾਓ। ਮੈਂ ਸੌ ਦਵਾਈ ਦਾਰੂ ਵੀ ਕਰਨਾ ਹੁੰਦਾ ਵਾ। ਹੁਣ ਮੰਨਿਆ ਬੱਚੇ ਸਰਕਾਰੀ ਸਕੂਲ ਪਾਤੇ ਆ, ਫਿਰ ਵੀ ਨਿੱਕੇ ਮੋਟੇ ਉਹਦੇ ਕਾਪੀਆਂ ਪੈਨ ਸੌ ਉਹਨਾਂ ਦੇ ਖਰਚੇ ਆ। ਤੁਰ ਕੇ ਸਵੇਰੇ ਜਾਂਦੇ, ਤੁਰ ਕੇ ਆਉਂਦੇ ਆ।
ਪੰਜ ਰੁਪਈਏ ਦਾ ਪੈਨ ਆਉਂਦਾ ਈ ਤੇ ਦਸ ਰੁਪਈਏ ਦੀ ਕਾਪੀ ਆਉਂਦੀ, ਜਿਹੜਾ ਇਹ ਸਾਨੂੰ ਖਰਚੇ ਸੁਣਾਉਣ ਡਈ ਓ। ਹਰ ਚੀਜ਼ ਇਹਨੂੰ ਲੈ ਕੇ ਦੇਈਦੀ ਆ ਤੇ ਫਿਰ ਵੀ ਇਦਾਂ ਦੀਆਂ ਗੱਲਾਂ ਕਰੇ, ਮੈਨੂੰ ਗੁੱਸਾ ਬੜਾ ਚੜਦਾ ਇੱਥੇ।
ਉਹ ਚੱਲ ਉਹ ਚੱਲ ਕੋਈ ਉਹ ਚੱਲ ਕੋਈ ਗੱਲ ਨਹੀਂ, ਲੋੜਾਂ ਤੇ ਤੈਨੂੰ ਪਤਾ ਬੰਦੇ ਦੀ ਹੁੰਦੀਆਂ ਹੀ ਆ। ਫਿਰ ਏਦਾਂ ਕਰਦੇ ਆ, ਅਸੀਂ ਕਿਸੇ ਨੂੰ ਨਹੀਂ ਵੜਨ ਦੇਣਾ ਆਪਣੀ ਪੈਲੀ 'ਚ ਤੇ ਆਪਾਂ ਆਪ ਵਾਹੀ ਜਾਵਾਂਗੇ ਠੇਕੇ ਤੇ।
ਕਿਸੇ ਨੂੰ ਵੜਨ ਨਹੀਂ ਦੇਣਾ। ਇਹ ਵਾੜ ਕੇ ਦੱਸੇ ਸਹੀ ਮੈਨੂੰ ਕਿਸੇ ਨੂੰ ਸ਼ਰੀਕਾ ਕਿੱਦਾਂ ਉਧਰ ਪੈਲੀ 'ਚ ਪੈਰ ਵੀ ਪਾ ਲੈਣਾ ਕਿਸੇ ਨੇ, ਤੇਰੇ ਮਗਰ ਵੱਢ ਟੁੱਕ ਹੋ ਜਾਣੀ ਆ, ਤੈਨੂੰ ਮੈਂ ਦੱਸ ਦਿੰਨੀ ਉਹ ਗੱਲ। ਆਹੋ, ਅੱਜ ਤੇ ਤੂੰ ਸ਼ਰੀਕਾਂ ਦੇ ਮਗਰ ਲੱਗੀ ਜਾਣ ਡਈ ਆ ਨਾ।
ਦੀਦੀ ਮੈਂ ਕਿਸੇ ਦੇ ਮਗਰ ਨਹੀਂ ਲੱਗੀ, ਮੈਂ ਕਿਸੇ ਨੂੰ ਨਹੀਂ ਕੁਛ ਵੀ ਕਿਹਾ। ਮੈਂ ਤਾਂਹੀਓ ਤੁਹਾਡੇ ਨਾਲ ਨਹੀਂ ਭਾਜੀ ਨਾਲ ਗੱਲ ਕਰਨ ਆਈ ਸੀ ਤੇ ਭਾਜੀ ਅਸੀਂ ਤਾਂ ਆਪਣਾ ਹੱਕ ਮੰਗਣ ਡੇ ਆ, ਅਸੀਂ ਤੁਹਾਥੋਂ ਵਾਧੂ ਕੁਛ ਨਹੀਂ ਮੰਗਣ ਡੇ।
ਉਹ ਚੱਲ ਕੋਈ ਗੱਲ ਨਹੀਂ ਪੰਮ, ਟੈਨਸ਼ਨ ਨਾ ਲੈ ਤੂੰ।
ਹੱਕ ਮੰਗਣ ਡਈ ਆ ਤੂੰ, ਹੱਦ ਹੋ ਗਈ ਆ ਤੇਰੀ। ਨਿੱਤ ਤੂੰ ਕਲੇਸ਼ ਪਾਈ ਰੱਖਦੀ ਆ ਘਰ ਵਿੱਚ। ਇੰਨਾ ਨਹੀਂ ਪਤਾ ਹੈਗਾ ਤੈਨੂੰ ਵੀ ਅਸੀਂ ਕਿੱਦਾਂ ਕਿੱਦਾਂ ਕਰਕੇ ਗੁਜ਼ਾਰਾ ਕਰਨ ਡੇ ਆ। ਨਾ ਨੂੰ ਵਿਚਾਰੇ ਨੂੰ ਕਿਤੇ ਘਰ ਦੇ ਚੈਨ ਨਾਲ ਨੀਂਦ ਆਉਂਦੀ ਹੈ ਨਾ ਕੁਛ ਹੈ, ਉਹ ਨੀ ਤੈਨੂੰ ਲੱਭਦਾ ਹੈਗਾ। ਸਵੇਰੇ ਅਗਲਾ ਜਾ ਕੇ ਉੱਥੇ ਮਿੱਲ 'ਚ ਦਿਹਾੜੀਆਂ ਕਰਦਾ ਈ ਉਹ, ਤੇ ਰਾਤ ਨੂੰ ਆਣ ਕੇ ਪਾਣੀ ਲਾਉਂਦਾ। ਉਹਨੂੰ ਵੀ ਪੁੱਛ ਵੀ ਕਦੇ ਤੇਰੀ ਨੀਂਦ ਵੀ ਪੂਰੀ ਹੋਈ ਆ? ਤੂੰ ਆਪਣੇ ਤੇ ਖਰਚੇ ਬੜੀ ਸੌਖੀ ਸੁਣਾਤੇ ਆ।
ਉਹ ਚੱਲ ਬੱਸ ਕਰ, ਬੱਸ ਕਰ, ਤੂੰ ਤਾਂ ਪਏ ਹਰ ਟਾਈਮ ਟੁੱਟ ਕੇ ਪੈਂਦੀ ਰਹਿੰਦੀ ਉਹਨੂੰ। ਉਹ ਜੇ ਵਿਚਾਰੀ ਅਮ, ਆਰਾਮ ਨਾਲ ਕਹਿਣ ਡਈ, ਤੂੰ ਆਰਾਮ ਨਾਲ ਗੱਲ ਕਰ ਉਹਦੇ ਨਾਲ।
ਆਰਾਮ ਨਾਲ ਕੀ ਗੱਲ ਕਰਾਂ ਮੈਂ?
ਇਹੀ ਚੀਜ਼ ਆ ਨਾ
ਆਹੋ, ਹੱਦ ਹੋ ਗਈ ਤੇਰੀ ਵੀ।
ਭਾਜੀ, ਇਸੇ ਕਰਕੇ ਮੈਂ ਸਾਰੇ ਰੋਣੇ ਰੋਣ ਡਈ ਹਾਂ। ਜੇ ਅੱਜ ਇਹਨਾਂ ਦਾ ਪਿਓ ਹੁੰਦਾ ਨਾ ਤੇ ਤੁਹਾਨੂੰ ਵੀ ਏਡੀ ਟੈਨਸ਼ਨ ਨਹੀਂ ਹੋਣੀ ਤੇ ਸਾਨੂੰ ਵੀ ਇਹ ਧੱਕੇ ਨਹੀਂ ਖਾਣੇ ਪੈਣੇ। ਦੂਜੇ ਜਿਹੜੀਆਂ ਸਾਨੂੰ ਗੱਲਾਂ ਸੁਣਨੀਆਂ ਪੈਣਗੀਆਂ ਨਾ, ਸਾਨੂੰ ਉਹ ਨਹੀਂ ਸੁਣਨੀਆਂ ਪੈਣੀਆਂ। ਤਾਂ ਕਰਕੇ ਮੈਂ ਕਹਿਣ ਡਈ ਕਿ ਕੋਈ ਗੱਲ ਨਹੀਂ, ਤੁਸੀਂ ਸਾਨੂੰ ਸਾਡਾ ਹਿੱਸਾ ਦਓਗੇ ਨਾ ਤੇ ਮੈਂ ਜਿੱਦਾਂ ਆਪਣਾ ਮਰਜ਼ੀ ਸਾਰਾਂ, ਮੈਂ ਭਾਵੇਂ ਆਪ ਕਣਕ ਬੀਜ ਲਾਂ। ਜੇ ਜ਼ਿਆਦਾ ਗੱਲ ਹੋਊ ਨਾ ਮੈਂ ਠੇਕੇ ਤੇ ਪੈਲੀ ਨਹੀਂ ਦਿੰਦੀ, ਮੈਂ ਆਪ ਕਣਕ ਬੀਜ ਲੂੰਗੀ।
ਉਹ ਚੱਲ ਕੋਈ ਗੱਲ ਨਹੀਂ ਪੰਮ, ਟੈਨਸ਼ਨ ਲੈ ਤੂੰ, ਅਸੀਂ ਰਲ ਮਿਲ ਕੇ ਨਾ ਖਰਚਾ ਚਲਾਈ ਜਾਵਾਂਗੇ।
ਇਹ ਆਪ ਤੇ ਇਦਾਂ ਕਹਿਣ ਡਈ ਆ ਵੀ ਜਿੱਦਾਂ ਇਹਨੇ ਪੈਲੀਆਂ ਹੀ ਆਪ ਵਾਹ ਲੈਣੀਆਂ ਜਾ ਕੇ। ਤੁਹਾਨੂੰ ਨੀ ਨਾ ਪਤਾ ਹੈਗਾ, ਇਹ ਮਗਰੋਂ ਵੀ ਇਦਾਂ ਹੀ ਸਤਾ ਦਿੰਦੀ ਆ ਮੈਨੂੰ। ਤੁਸੀਂ ਕਹਿੰਦੇ ਹੋ ਕੰਮ ਕਰਦੀ ਆ, ਕੰਮ ਕੁੰਮ ਕਾਹਦਾ ਇਹਨੇ ਕਰਨਾ ਆ? ਆਹ ਕੰਮ ਕਰਦੀ ਉਹ ਮਗਰੋਂ ਇਹ। ਅੱਜ ਤੁਹਾਡੇ ਸਾਹਮਣੇ ਬੋਲੀ ਆ ਨਾ, ਅੱਜ ਤੁਹਾਨੂੰ ਸੱਚਾਈ ਪਤਾ ਲੱਗ ਗਈ ਆ। ਹੁਣ ਵੇਖਿਆ ਨੇ ਅਥਰੂ ਜੇ ਕੇਰ ਕੇਰ ਕੇ ਦੱਸੀ ਜਾਣਾ ਵਾ, ਮੈਂ ਤੇ ਭੋਲੀ ਬੜੀ ਆ, ਮੈਂ ਤੇ ਕਹਿੰਦੀ ਕੱਖ ਨਹੀਂ ਆ। ਪਰ ਪਤਾ ਸਾਰਾ ਹੀ ਹੁੰਦਾ ਬੰਦੇ ਦਾ।
ਚੱਲ ਬੱਸ ਕਰ, ਬੱਸ ਕਰ, ਐ ਬੰਦੇ ਨੂੰ ਜਲੀਲ ਨਹੀਂ ਕਰੀ ਜਾਈਦਾ ਬਹੁਤਾ।
ਆਹੋ, ਜਲੀਲ ਕਾਹਦਾ ਕਰਨਾ ਯਾਰ, ਆਰਾਮ ਨਾਲ ਬਹਿ ਕੇ ਇਹਦੇ ਨਾਲ ਗੱਲ ਕਰਨ ਡੇ ਆ।
ਆਹੋ,
ਹੱਦ ਹੋ ਗਈ ਆ, ਮੰਨ ਨਹੀਂ ਸਕਦੀ ਇਹਦੇ ਵਿੱਚ ਕਿਹੜੀ ਗੱਲ ਵਾ? ਜਾਂ ਤੇ ਇਹਨੂੰ ਘਰ ਕੋਈ ਚੀਜ਼ ਨਹੀਂ ਮਿਲਣ ਦੀ, ਫੇਰ ਇਹ ਗੱਲ ਕਰਦੀ ਵੀ ਚੰਗੀ ਲੱਗਦੀ ਆ। ਪੁੱਛੋ ਇਹਨੂੰ ਕਦੀ ਕੋਈ ਚੀਜ਼ ਦਾ ਜਵਾਬ ਦਿੱਤਾ ਵਾ?
ਉਹ ਚੱਲ ਕੋਈ ਗੱਲ ਨਹੀਂ, ਰਲ ਮਿਲ ਕੇ ਚਲਾਈ ਜਾਂਦੇ ਖਰਚਾ।
ਪਰ ਫਿਰ ਵੀ ਦੀਦੀ ਮੇਰੇ ਸੌ ਖਰਚੇ ਸਾਡੇ ਘਰ 'ਚ ਹੁੰਦੇ, ਬੱਚਿਆਂ ਦੇ ਵੀ ਸੌ ਖਰਚੇ ਆ। ਹੁਣ ਮੈਂ ਨਿੱਕੀ ਨਿੱਕੀ ਚੀਜ਼ ਸੌ ਸੌ ਪੰਜਾਹ ਪੰਜਾਹ ਮੈਂ ਤੁਹਾਡੇ ਕੋਲ ਮੰਗਾਂ ਤੇ ਤੁਹਾਨੂੰ ਪਤਾ ਕਿੰਨਾ ਬੁਰਾ ਲੱਗਦਾ ਵਾ। ਹੁਣ ਨੂਰ ਵਾ,
ਤੇਰੇ ਪਤਾ ਨਹੀਂ ਆਪਣੇ ਖਰਚੇ ਕਿਹਦੇ ਆ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ।
ਹੁਣ ਤੁਹਾਨੂੰ ਪਤਾ ਨੂਰ ਆ, ਤੁਹਾਨੂੰ ਕਿੰਨੇ ਦਿਨਾਂ ਦਾ ਬੁਖਾਰ ਚੜ੍ਹਨ ਡਿਆ ਵਾ, ਉਹਦੇ ਟੈਸਟ ਤੱਕ ਕਰਾਉਣ ਵਾਲੇ ਆ। ਤੇ ਜੇ ਮਾੜਾ ਮੋਟਾ ਖਰਚਾ ਪਾਣੀ ਹੋਵੇ ਤਾਂ ਤੁਹਾਨੂੰ ਕਵਾਂ ਨਾ ਤਾਂ ਮੈਂ ਆਪੇ ਲੈ ਕੇ ਚੱਲ ਜਾਣਾ। ਤੁਹਾਨੂੰ ਪਤਾ ਗੁੜੀਆ ਬਿਮਾਰ ਵੀ ਤਾਂ ਹੀ ਹੋਈ, ਸਵੇਰੇ ਤੁਰ ਕੇ ਸਕੂਲ ਜਾਂਦੀ, ਦੁਪਹਿਰ ਨੂੰ ਤੁਰ ਕੇ ਸਕੂਲੋਂ ਆਉਂਦੀ ਆ।
ਉਹ ਚੱਲ ਕੋਈ ਗੱਲ ਨਹੀਂ ਬਾਮਾ, ਆਪਣਿਆਂ ਤੋਂ ਆਸ ਹੁੰਦੀ ਹੈ, ਬਗਾਨਿਆਂ ਥੋੜੀ ਆਸ ਹੁੰਦੀ ਹੈ। ਸਾਨੂੰ ਨੀ ਕਹਿਣਾ ਤਾਂ ਕਿਹਨੂੰ ਕਹਿਣਾ ਇਹਨਾਂ ਨੇ?
ਬਹਾਨੇ ਮਾਰਦੀ ਆ ਇਹ। ਇਹਦੀਆਂ ਨਾ ਸੁਣੋ, ਇਹਦੀਆਂ ਗੱਲਾਂ 'ਚ ਨਾ ਆਇਓ। ਇਹਦੀਆਂ ਗੱਲਾਂ 'ਚ ਆਏ ਨਾ ਤੇ ਸਾਰਾ ਕੁਛ ਇਹਨੇ ਘਰ ਦਾ ਜਾੜਾ ਪਾ ਕੇ ਰੱਖ ਦੇਣਾ ਵਾ। ਕੁੜੀ ਚੰਗੀ ਭਲੀ ਆ, ਉਹਨੂੰ ਮਾੜਾ ਜਿਹਾ ਬੁਖਾਰ ਚੜੇ, ਇਹਨੂੰ ਮੈਂ ਦਵਾਈ ਦਿੱਤੀ, ਉਹ ਠੀਕ ਵਾ। ਠੀਕ ਆ ਤੇ ਉਹ ਤਾਂ ਹੀ ਤੁਰੀ ਫਿਰਦੀ ਆ, ਨਹੀਂ ਤੇ ਬਿਮਾਰ ਬੰਦੇ ਕੋਲ ਤੇ ਉੱਠਿਆ ਵੀ ਨਹੀਂ ਜਾਂਦਾ।
ਇਹ ਉਹੀ ਨਾਟਕ ਕਰਦੀ ਆ।
ਸਾਨੂੰ ਤੇ ਸਾਨੂੰ ਤੇ ਰੱਬ ਨੇ ਪਾਈ ਦੀਦੀ ਇਸ ਤਰ੍ਹਾਂ ਦੀ ਕਿ ਅਸੀਂ ਬਿਮਾਰ ਹੋਈਏ ਨਾ, ਸਾਨੂੰ ਤਾਂ ਵੀ ਉੱਠ ਕੇ ਤੁਰਨਾ ਹੀ ਪੈਣਾ ਵਾ, ਸਭ ਕੁਝ ਸਾਨੂੰ ਕਰਨਾ ਪੈਣਾ ਵਾ। ਬਾਕੀ ਭਾਈ ਜਿਹੜੀ ਤੁਹਾਨੂੰ ਮੈਂ ਗੱਲ ਕਹਿਤੀ, ਤੁਸੀਂ ਤੇ ਸਮਝਦਾਰ ਹੀ ਹੋ ਨਾ, ਤੁਸੀਂ ਆਪਣੇ ਹਿਸਾਬ ਦੇ ਨਾਲ ਵੇਖ ਲਓ ਕਿ ਕੀ ਕਰਨਾ, ਤੁਸੀਂ ਆਪ ਪੈਲੀ ਠੇਕੇ ਤੇ ਲੈਣੀ ਕਿ ਜਾਂ ਤੁਸੀਂ ਸਾਡਾ ਹਿੱਸਾ ਜੋ ਵੀ ਹੈ ਨਾ ਸਾਡੇ ਨਾਂ ਕਰਵਾ ਦਿਓ।
ਉਹ ਨਹੀਂ ਕੋਈ ਨਹੀਂ, ਅਸੀਂ ਆਪੇ ਅਹ, ਵਾਲਾਂਗੇ ਪੈਲੀ ਚੰਗਾ, ਤੂੰ ਟੈਨਸ਼ਨ ਲੈ ਬਿਲਕੁਲ ਵੀ। ਬਾਕੀ ਤੈਨੂੰ ਪੈਸੇ ਧੇਲੇ ਲੋੜ ਆ ਜਦੋਂ ਵੀ ਦੱਸ ਦੀ, ਕੋਈ ਗੱਲ ਨਹੀਂ, ਕਰ ਲਾਂਗੇ, ਐਵੇਂ ਨਾ ਟੈਨਸ਼ਨ ਲੈ ਤੂੰ ਯਾਰ ਆਰਾਮ ਨਾਲ।
ਚਲੋ ਚਲੋ।
ਆ ਵੇਖ ਲਾ, ਤੁਹਾਡੇ ਕੰਮਾਂ ਵਿੱਚ ਮੈਂ ਰੋਟੀ ਭੁੱਲ ਗਿਆ ਸਾਰੀ। ਖਾ ਲਾਂ ਦੋ ਦੋ ਬੁਰਕੀਆਂ ਭਰਾ, ਜੇ ਹੈਗੀ ਕਰਮਾਂ 'ਚ ਖਾ ਲਾਂ ਦੋ ਮੈਨੂੰ।
ਕਰਮਾਂ 'ਚ ਉਹਨੂੰ ਗੱਲ ਕਰੋ, ਠੀਕ ਆ? ਮੇਰੇ ਨਾਲ ਨਾ ਹਾਜੀਆਂ ਗੱਲਾਂ ਕਰਿਆ ਕਰੋ। ਨਾਲੇ ਤੁਸੀਂ ਕਿੱਦਾਂ ਮੰਨੀ ਜਾਣ ਡੇ ਜੇ ਮੈਂ ਦੇ ਦਾਂਗਾ ਤੈਨੂੰ ਪੈਸੇ ਧੇਲਾ, ਮੈਂ ਦੇ ਦਿਆਂਗਾ? ਕਿੱਥੋਂ ਦਓਗੇ ਤੁਸੀਂ? ਕੀ ਗੱਲ, ਘਰ 'ਚ ਹੋਰ ਖਰਚਾ ਨਹੀਂ ਹੈਗਾ ਕੋਈ ਵੀ?
ਤੇ ਨਹੀਂ ਗੱਲ ਸੁਣ ਮੇਰੀ, ਜੇ ਉਹਦਾ ਹਿੱਸਾ ਵਾ ਤਾਂ ਕੀ ਗੱਲ, ਉਹਨੇ ਲੈਣਾ ਨਹੀਂ ਆਪਣਾ ਹਿੱਸਾ?
ਮੈਨੂੰ ਗੱਲਾਂ ਸੁਣਾਉਂਦੇ ਰਹਿੰਦੇ ਆ।
ਉਹ ਮੇਰੀ ਗੱਲ ਸੁਣ, ਤੇਰਾ ਦਿਮਾਗ ਖਰਾਬ ਆ? ਉਹ ਮੈਂ ਤਾਂ ਉਹਦੇ ਸਾਹਮਣੇ ਕਹਿਣ ਡਿਆ, ਉਹ ਤੈਨੂੰ ਥਾਂ ਥਾਂ ਨਹੀਂ ਰੱਖਣਾ ਹੁੰਦਾ। ਉਹ ਮੇਰੀ ਗੱਲ ਸੁਣ, ਉਹ ਜੇ ਉਹਨੇ ਪੈਲੀ ਦੇਤੀ ਕਿਤੇ ਹੋਰ, ਤੁਹਾਡੇ ਤਾਂ ਭਾਵੇਂ ਸਿਆਪਾ ਪੈ ਜਾਣਾ ਵਾ। ਨਾਲੇ ਤੈਨੂੰ ਪਤਾ ਅੱਗੇ ਬੰਦਾ ਉਹਦਾ ਹੈ ਨਹੀਂ ਸਿਰ ਦੇ ਉਹਦੇ ਉੱਤੇ, ਤੇ ਸਾਰੀ ਜ਼ਿੰਮੇਵਾਰੀ ਫਿਰ ਤੈਨੂੰ ਪਤਾ ਉਹਦੇ ਪੇ- ਉੱਤੇ ਹੀ ਆ, ਤੇ ਪੈਸੇ ਉਹਨੇ ਮੰਗਣੇ ਤੇ ਕਿਤੇ ਕੋ ਮੰਗਣੇ ਦੱਸ? ਉਹ ਤਾਂ ਅਕਲ ਕਰਿਆ ਕਰ।
ਤੇ ਹੱਦ ਹੋ ਗਈ ਆ ਤੁਹਾਡੀ। ਤੇ ਹਾਂ ਗੱਲ ਹੀ ਤੇ ਤੁਸੀਂ ਮੈਨੂੰ ਪਹਿਲਾਂ ਦੱਸ ਦਿੰਦੇ ਆ। ਪੈਸੇ ਨਾ,
ਤੂੰ ਇਸ਼ਾਰੇ ਨਹੀਂ ਸਮਝਦੀ ਬੰਦਿਆਂ ਦੇ ਹੈ। ਉਹ ਮੈਂ ਕੋਹ ਬੋਲਣ ਡਿਆ, ਤੂੰ ਕੋਹ ਬੋਲੀ ਜਾਣ ਡਈ ਆ। ਉਹ ਮਿੱਠਾ ਬਣ ਕੇ ਕਰੀਦਾ ਸਭ ਕੁਝ।
ਪਰ ਮੈਨੂੰ ਥੋੜਾ ਪਤਾ ਸੀ ਵੀ ਹਾਂ ਗੇਮ ਖੇਡਣੀ ਆ। ਉਹ ਮੈਂ ਤਾਂ ਸੋਚਿਆ ਵੀ ਤੁਸੀਂ ਘਰੇ ਸੱਚੀ ਉਹਦੇ ਵੱਲ ਹੋ ਗਏ ਹੋ, ਮੈਨੂੰ ਤੇ ਹਾਂ ਟੈਨਸ਼ਨ ਪੈ ਗਈ, ਮੈਂ ਤੇ ਆਪੇ ਰੌਲਾ ਪਾਉਣਾ ਸੀ ਫਿਰ।
ਟੈਨਸ਼ਨ ਪੈ ਗਈ ਤੈਨੂੰ ਇੱਥੇ, ਟੈਨਸ਼ਨ ਤੇ ਮੇਰੀ ਵੀ ਪਈ ਆ। ਵੇਖ ਰੋਟੀ ਵੀ ਲੰਘਣੀ ਮੈਨੂੰ, ਮੈਂ ਕਿਤੇ ਕੰਮ ਹੀ ਨਾ ਖਰਾਬ ਕਰਦੇ ਸਾਰਾ ਹੀ। ਉਹ ਉਹ ਗੱਲ ਹੋ ਗਈ, ਉੱਚੀ ਉੱਚੀ ਡੰਡਾ ਵੀ ਬੋਲਾਂ ਤੂੰ ਉਹਦੇ ਨਾਲ।
ਤੇ ਬੰਦਾ ਪਰਦੇ ਨਾਲ ਇਸ਼ਾਰਾ ਹੀ ਕਰ ਦਿੰਦਾ ਵਾ, ਤੁਸੀਂ ਕਿਹੜਾ ਦਿਮਾਗ ਵਰਤਿਆ ਹੈ?
ਆਹੋ, ਇਸ਼ਾਰਾ ਕਰ ਦਿੰਦਾ ਆਹੋ।
ਚੱਲ ਕੋਈ ਨਹੀਂ ਆ, ਉਹ ਇਹਦੀ ਗੱਲ ਛੱਡੋ ਤੁਸੀਂ, ਇਹਨੂੰ ਮੈਂ ਆਪੇ ਮਗਰੋਂ ਸੈੱਟ ਕਰ ਲੈਣਾ ਵਾ, ਇਹਨੂੰ ਆਪੇ ਸਮਝਾ ਲੈਣਾ। ਵੇਖੀ ਮੈਂ ਦੋ ਵਾਰੀ ਇਹਦੇ ਨਾਲ ਕਿਤੇ ਪਿਆਰ ਨਾਲ ਮੈਂ ਬੋਲ ਲਈ ਨਾ, ਤੇ ਬਸ ਇਹਨੇ ਉੱਥੇ ਮੇਰੇ ਮਗਰ ਲੱਗ ਜਾਣਾ ਫਿਰ। ਉਹ ਨਾ ਤੁਸੀਂ ਫਿਕਰ ਕਰੋ।
ਚੱਲ ਠੀਕ ਆ, ਚੱਲ ਮਨਾ ਲਈ ਫਿਰ ਉਹਨੂੰ।
ਆਹੋ ਮੈਂ ਮਨਾ ਲੂੰਗੀ।
ਹਾਂ,
ਤੇ ਮੇਰੀ ਗੱਲ ਸੁਣੋ ਫਿਰ, ਇਹਨੂੰ ਸ਼ਾਮਾਂ ਨੂੰ ਨਾ ਹਜ਼ਾਰ ਡੇਢ ਹਜ਼ਾਰ ਰੁਪਇਆ ਫੜਾ ਛੱਡਿਓ, ਖੁਸ਼ ਹੋ ਜੂਗੀ ਇੰਨੇ ਨਾਲ ਹੀ। ਆਹ
ਉਹ ਚੱਲ ਦੇ ਦਾਂਗੇ ਲਿਆ ਕੇ ਫਿਰ, ਹੋਰ ਕੀ ਕੀ ਕਰਨਾ।
ਆਹੋ ਇਹ ਵੀ ਹੁਣ ਇੱਕ ਸਾਨੂੰ ਪੈਸਿਆਂ ਦਾ ਖੋ ਟੱਕਰ ਗਈ ਆ, ਇਹਨੇ ਹੁਣ ਸਾਨੂੰ ਧਮਕੀਆਂ ਜਿਹੀਆਂ ਦੇਈ ਜਾਇਆ ਕਰਨੀਆਂ।
ਚੱਲ ਠੀਕ ਆ। ਹਾਂ,
ਜਦੋਂ ਕਿਤੇ ਇਹਨੂੰ ਪੈਸਾ ਨਾ ਨਾ ਦਿੱਤਾ, ਇਹਨੇ ਇਹੋ ਹੀ ਗੱਲ ਕਹਿਣੀ ਆ, ਕੋਈ ਨੀ ਮੈਂ ਪੈਲੀ ਬਾਹਰ ਦੇ ਦਿੰਨੀ ਆ। ਤੇ ਜੇ ਕਿਤੇ ਪੈਲੀ ਉਹ ਚਾਚੀ ਹੋਣਾ ਦੇ ਹੱਥ ਚ ਆ ਗਈ ਨਾ, ਤੇ ਉਹ ਤੇ ਅੱਗੇ ਬੜੀ ਚੜ ਮਚਾਉਂਦੀ ਆ, ਇਹਨੇ ਸਾਡਾ ਜਲੂਸ ਪੱਕਾ ਕਢਾਉਣਾ ਹੀ ਉਹਨਾਂ ਕੋਲੋਂ। ਵੇਖੀ ਉਹਦੀ ਨੂੰਹ ਤੇ ਅੱਗੇ ਨੀ ਮੈਨੂੰ ਗੱਲਾਂ ਕਰ ਕਰ ਟਿਕਣ ਦਿੰਦੀ, ਚਾਚੀ ਤੈਨੂੰ ਪਤਾ ਥਾਂ ਥਾਈਂ ਜਾ ਜਾ ਕੇ ਸੂਹਾਂ ਲੈਂਦੀ ਆ।
ਉਹ ਤਾਂ ਤੈਨੂੰ ਮੈਂ ਕਹਿਣ ਡਿਆ ਨਾ, ਜਦੋਂ ਕੰਮ ਲੈਣਾ ਹੈ ਨਾ ਬੰਦੇ ਦਾ ਮਿੱਠੇ ਪੋਚੇ ਬਣਨਾ ਪੈਂਦਾ ਵਾ, ਇਹ ਕਰਕੇ ਨਾ ਆਰਾਮ ਨਾਲ ਗੱਲ ਕਰਿਆ ਕਰ। ਤੂੰ ਐਵੇਂ ਉੱਚੀ ਉੱਚੀ ਮਾਰਨ ਦਾ ਨਹੀਂ ਡਾਡਾ।
ਚੱਲ ਕੋਈ ਗੱਲ ਨੀ ਆ, ਖਾਓ ਤੁਸੀਂ ਰੋਟੀ, ਮੈਂ ਤੁਹਾਡੇ ਲਈ ਪਾਣੀ ਲਿਆਵਾਂ।
ਆਹੋ, ਖਾਵਾਂ ਕਾਹਦੀ ਸੇ, ਰੋਟੀ ਠੰਡੀ ਹੋ ਗਈ ਆ, ਜਾ ਇਹਨੂੰ ਲੈ ਗਿਆ ਗਰਮ ਕਰਕੇ, ਰੋਟੀ ਖਾਣੀ ਇੱਥੇ।
ਹੈਂ, ਲਿਆਓ ਗਰਮ ਕਰ ਲਿਆਨੀ ਆ।
ਸਵਾਦ ਹੀ ਮਾਰਤਾ ਰੋਟੀ ਦਾ ਫੜ ਕੇ ਨਾ।
ਸਾਬੀ, ਜਦੋਂ ਦਾ ਵੀਰ ਏਦਾਂ ਹੋਇਆ, ਮੇਰਾ ਤੇ ਸੱਚੀ ਇੱਥੇ ਆਉਣ ਨੂੰ ਜੀ ਨਹੀਂ ਕਰਦਾ।
ਸੁੱਖ, ਸਗੋਂ ਨਾ ਹੌਂਸਲਾ ਦਈਦਾ ਵਾ, ਛੋਟੀਆਂ ਛੋਟੀਆਂ ਕੁੜੀਆਂ ਵਾ ਉਹਨਾਂ ਦੀਆਂ, ਹੈਂ? ਭਰਜਾਈ ਤੇਰੀ ਨੂੰ ਹੌਂਸਲੇ ਦੀ ਲੋੜ ਆ ਹੁਣ। ਐਵੇਂ ਨਾ ਇਦਾਂ ਜਾ ਕੇ ਸੋਗ ਨਹੀਂ ਮਨਾਉਣਾ ਉੱਥੇ, ਠੀਕ ਆ? ਅਗਲੀ ਦਾ ਦਿਲ ਟੁੱਟਦਾ ਵਾ।
ਪਰ ਮੇਰਾ ਤਾਂ ਨਹੀਂ ਨਾ ਇੱਧਰ ਘਰ ਪੈਰ ਪਾਉਣ ਨੂੰ ਵੀ ਨੀ ਜੀ ਕਰਦਾ। ਜਦੋਂ ਜਾਣਾ ਵੀਰ ਨੇ ਹੱਸਦੇ ਆਉਣਾ, ਕਿੰਨਾ ਚਾਅ ਮਲਾਰ ਕਰਦਾ ਸੀ। ਵੱਡਾ ਵੀਰ ਵੀ ਆ, ਦੂਜਾ ਵੀ, ਪਰ ਨਹੀਂ, ਜਿਹੜੀ ਗੱਲ ਉਹਦੇ ਨਾਲ ਬਣਦੀ ਸੀ ਉਹ ਉਹਦੇ ਨਾਲ ਹੀ ਨਾ।
ਹੁਣ ਜਿੰਨੀ ਬੰਦੇ ਦੀ ਫਿਰ ਉਮਰ ਲਿਖੀ ਆ, ਹਨਾ? ਹੁਣ ਆਪਣੀ ਭਰਜਾਈ ਨਾਲ ਜਾ ਕੇ ਨਾ ਖਿੜੇ ਮੱਥੇ ਮਿਲੀ, ਐਵੇਂ ਨਾ ਦੁਖੀ ਵੀ ਰੋਣ ਲੱਗ ਪਈ ਗੱਲ ਆ ਕੇ, ਅਗਲੀ ਦਾ ਦੁੱਖ ਵੱਧਦਾ ਵਾ, ਸਗੋਂ ਦੁੱਖ ਘਟਾਈਦਾ ਹੀਦਾ ਵਾ, ਠੀਕ ਆ? ਹੁਣ ਖੁਸ਼ ਹੋ ਕੇ ਜਾਈ।
ਕੋਈ ਨਹੀਂ, ਮੈਂ ਕੋਸ਼ਿਸ਼ ਕੋਸ਼ਿਸ਼ ਤੇ ਕਰੂੰਗੀ ਹੱਸਣ ਦੀ।
ਕੋਸ਼ਿਸ਼ ਨਹੀਂ, ਐਵੇਂ ਜਾ ਕੇ ਉਹਨਾਂ ਨਾਲ ਮੂੰਹ ਨਹੀਂ ਬਣਾਉਣਾ।
ਹੂੰ ਕੋਸ਼ਿਸ਼ ਹੀ ਆ, ਪਰ ਆ ਵੇਖਾਂ ਗੇਟ ਵੇਖ ਕੇ ਹੀ ਧੂਹ ਪੈਣ ਡੈ ਪਈ ਅੰਦਰ ਨੂੰ, ਤੇ ਹਜੇ ਘਰ ਜਾ ਕੇ ਮੇਰਾ ਪਤਾ ਨਹੀਂ ਕੀ ਬਣਨਾ ਈ ਓ।
ਮੈਂ ਤੇ ਤੈਨੂੰ ਤੇ ਸਮਝਾ ਹੀ ਸਕਦਾ, ਤੂੰ ਤੇ ਹੌਸਲਾ ਰੱਖ, ਠੀਕ ਆ? ਅਗਲੀ ਨੂੰ ਹੁਣ ਕੀ ਕਵਾਂਗੇ ਵੀ ਹੌਸਲਾ ਰੱਖ, ਅਗਲੀ ਨੂੰ ਖੁਸ਼ ਮੱਥੇ ਨਾਲ ਮਿਲੀ। ਚੱਲ ਉੱਤਰ ਹੁਣ,
ਮੇਰੇ ਕੋਲ ਨਹੀਂ ਜੇ ਹੱਸਿਆ ਜਾਣਾ, ਮੈਂ ਤੁਹਾਨੂੰ ਪਹਿਲਾਂ ਦੱਸਣ ਡਈ ਜੇ। ਕੋਸ਼ਿਸ਼ ਕਰੂੰਗੀ,
ਫਿਰ ਰੋਈ ਮਨਾ, ਠੀਕ ਆ?
ਚਲੋ ਕੋਸ਼ਿਸ਼ ਕਰਦੀ ਆ।
ਆਹੋ, ਮੇਰੀ ਗੱਲ ਸੁਣ ਫੇਰ ਇੱਕ ਵਾਰੀ, ਤੈਨੂੰ ਮੈਂ ਫੇਰ ਇਹੋ ਗੱਲ ਸਮਝਾਉਣਾ ਵਾ ਵੀ ਰੋਈ ਨਾ ਜਾ ਕੇ, ਆ ਮੈਂ ਹੱਥ ਜੋੜਦਾ ਤੇਰੇ ਅੱਗੇ, ਠੀਕ ਆ?
ਹੂੰ ਮੈਂ ਆਪਣੇ ਆਪ ਨੂੰ ਤੇ ਬਥੇਰਾ ਬੰਨਣ ਤੇ ਡਈ ਆ, ਹੋਰ ਮੈਂ ਦੱਸੋ ਕੀ ਕਰਾਂ? ਤਾਂ ਹੀ ਤੇ ਮੈਂ
ਅਗਲੀ ਨੇ ਪਤਾ ਨਹੀਂ ਕਿੱਡਾ ਆਪਣੇ ਦਿਲ ਤੇ ਦੁੱਖ ਦਾ ਪਹਾੜ ਰੱਖਿਆ ਹੋਣਾ ਵਾ।
ਤਾਂ ਹੀ ਤੇ ਮੈਂ ਇੱਥੇ ਪੈਰ ਨਹੀਂ ਪਾਉਂਦੀ, ਇਸੇ ਦੁੱਖੋਂ ਹੀ ਵੀ ਮੇਰੇ ਕੋਲੋਂ ਨਹੀਂ ਆਪਣੇ ਆਪ ਤੇ ਕੰਟਰੋਲ ਹੋਣਾ। ਫਿਰ ਵੀ ਭਰਾ ਹੀ ਅਕਸਰ, ਕਿਹੜਾ ਕੋਈ ਓਪਰਾ ਹੀ ਅੰਦਰਾਂ ਵਾ।
ਰਹਿਣਾ ਤੇ ਭਰਾ ਤੇ ਭਰਾ ਦੀ ਅੰਸਾ ਵਾ ਅੱਗੇ, ਠੀਕ ਆ?
ਉਹਨਾਂ ਦੇ ਮੂੰਹ ਨੂੰ ਤੇ ਫੇਰ ਆ ਗਈ ਮੈਂ ਵੀ ਉਹ ਤੇ ਹੈਗੀਆਂ ਹੀ ਆ ਨਾ।
ਆਹੋ ਚੱਲ ਫਿਰ,
ਹਾਂ, ਬੂਹਾ ਵੀ ਬੰਦ ਵਾ ਤੇ।
ਕੋਈ ਨਹੀਂ, ਖੋਲ ਹੀ ਦੇਣਾ ਬੂਆ।
ਆਹੋ, ਖੋਲ ਤੇ ਦੇਣਾ ਵਾ, ਮੈਨੂੰ ਪਤਾ ਹੀ ਆ ਵੀ ਖੋਲਣਾ ਹੀ ਆ ਅਕਸਰ ਬੂਹਾ ਤੇ ਉਹਨਾਂ ਨੇ।
ਹਾਏ, ਹੁਣ ਕੌਣ ਆ ਗਿਆ ਵਾ? ਮੈਂ ਤਾਂ ਮਸਾਂ ਹੀ ਕੰਮ ਕਰਕੇ ਵਿਹਲੀ ਹੋਈ ਤੇ ਮੈਂ ਕਿਹਾ ਕੱਪੜੇ ਧੋ ਲੈਣੀ ਆ, ਚੱਲ ਪਹਿਲਾਂ ਵੇਖ ਹੀ ਲਵਾਂ। ਦੀਦੀ, ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ।
ਹੋਰ ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ ਜੇ?
ਹਾਂਜੀ ਵਧੀਆ, ਤੁਸੀਂ ਸੁਣਾਓ?
ਹਾਂਜੀ ਹਾਂਜੀ, ਆਜੋ ਦੀਦੀ, ਉਧਰ ਆਜੋ, ਇੱਧਰ ਦੀਦੀ ਸੁੱਤੇ ਆ।
ਕਿਉਂ ਭਾਬੀ ਜੀ, ਉੱਠਣਾ ਹੀ ਆ ਉਹਨਾਂ ਨੇ, ਫਿਰ ਕੀ ਇੱਥੇ ਬੈਨੇ ਆ ਜਾਓ ਸਗੋਂ ਤੁਸੀਂ ਜੀ, ਹੁਣ ਉਹਨਾਂ ਨੇ ਉੱਠਣਾ ਨਹੀਂ ਆ।
ਚਲੋ ਕੋਈ ਨਹੀਂ। ਹਾਂਜੀ ਚਲੋ।
ਹਾਂ। ਭਾਬੀ ਜੀ, ਭਾਬੀ ਜੀ,
ਇੱਥੇ ਆ ਜਾਓ ਭਾਜੀ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਸਤਿ ਸ਼੍ਰੀ।
ਹੋਰ ਸੁਣਾਓ, ਠੀਕ ਠਾਕ ਜੀ?
ਮੈਂ ਤਾਂ ਠੀਕ ਆ। ਨਹੀਂ, ਤੁਸੀਂ ਮੈਨੂੰ ਦੱਸੋ, ਤੁਸੀਂ ਤਾਂ ਸਰਪ੍ਰਾਈਜ਼ ਹੀ ਦੇਤਾ। ਉਹ ਕੋਈ ਫੋਨ ਹੀ ਕਰ ਦਿੰਦਾ ਬੰਦਾ ਆਉਣ ਤੋਂ ਪਹਿਲਾਂ।
ਲੈ ਭਾਬੀ ਜੀ, ਆਪਣੇ ਘਰ ਆਉਣ ਲੱਗਿਆ ਵੀ ਫੋਨ ਕਰਨਾ ਸੀ। ਬਹਿ ਜਾਓ ਤੁਸੀਂ ਵੀ ਭਾਬੀ ਜੀ।
ਆਏ ਹਾਏ, ਨਹੀਂ, ਉਹ ਨਹੀਂ ਗੱਲ ਹੈਗੀ।
ਮੈਂ ਨਾ ਪਾਣੀ ਲੈ ਕੇ ਆਉਣੀ, ਕੋਈ ਨਹੀਂ, ਬੈਠੋ ਤੁਸੀਂ।
ਚਲ ਉਹ ਤੇ ਕੋਈ ਗੱਲ ਨਹੀਂ ਆ, ਆਉਣਾ ਤੇ ਆਪਣੇ ਘਰ ਹੀ। ਮੈਂ ਚੱਲ ਫੋਨ ਤੇ ਕਰ ਦਿੰਦਾ ਬੰਦਾ, ਦੱਸ।
ਨਹੀਂ ਚਲੋ ਕੋਈ ਗੱਲ ਨਹੀਂ, ਮੇਰਾ ਜੀ ਕੀਤਾ, ਕਹਿੰਦੇ ਚੱਲ ਮੈਂ ਵਿਹਲਾ ਹੀ ਆ, ਚੱਲ ਹੋ ਆਉਂਦੀ ਆ। ਮੈਂ ਕਿਹਾ ਚਲੋ ਨਾਲੇ ਕੁੜੀਆਂ ਨੂੰ ਮਿਲ ਆਉਂਦੀ ਆ, ਕੁੜੀਆਂ 'ਚ ਮੇਰਾ ਬਹੁਤਾ ਧਿਆਨ ਸੀ।
ਚੱਲ ਆ ਤੇ ਬੜਾ ਵਧੀਆ ਕੀਤਾ ਤੁਸੀਂ। ਅੱਛਾ ਅੱਛਾ।
ਹਾਂ, ਤੇ ਦਿਖਣ ਨਹੀਂ ਡਈਆਂ, ਕਿੱਥੇ ਗਈਆਂ ਵਾ?
ਆਉਣ ਹੀ ਵਾਲੀਆਂ ਹੀ ਬਸ, ਸਕੂਲੇ ਗਈਆਂ ਹੀ ਉਹ।
ਅੱਛਾ, ਠੀਕ।
ਹਾਂ, ਆਉਣ ਹੀ ਵਾਲੀਆਂ ਆ। ਹੋਰ ਸੁਣਾਓ, ਘਰ ਠੀਕ ਠਾਕ ਹੀ ਸਾਰੇ?
ਹਾਂਜੀ, ਸਭ ਵਧੀਆ, ਤੁਸੀਂ ਦੱਸੋ ਵੀਰ?
ਉਹ ਗਏ ਕੰਮ ਤੇ।
ਅੱਛਾ, ਕੰਮ ਤੇ ਗਏ।
ਹਾਂ।
ਠੀਕ, ਚਲ ਆਹੋ ਜੀ, ਮੈਂ ਫੋਨ ਕੀਤਾ ਹੁੰਦਾ ਫਿਰ ਫਿਰ ਮੈਂ ਘਰੇ ਮਿਲ ਜਾਂਦੇ।
ਉਹੋ ਹੀ ਮੈਂ ਕਹਿਣ ਡਈ ਆ ਨਾ, ਜੇ ਫੋਨ ਕੀਤਾ ਹੁੰਦਾ ਤੇ ਮੈਂ ਹੀ ਉਹਨਾਂ ਨੂੰ ਕਹਿ ਦੇਣਾ ਸੀ ਵੀ ਚੱਲ ਦੋ ਘੰਟੇ ਲੇਟ ਚੱਲ ਜਿਓ, ਭੈਣ ਨੇ ਆਉਣਾ ਵਾ।
ਹਾਂ।
ਚੱਲ ਕੋਈ ਨਹੀਂ ਆ। ਹੋਰ ਸੁਣਾਓ ਬਾਕੀ?
ਹਾਂਜੀ ਵਧੀਆ ਭਾਬੀ ਜੀ, ਤੁਸੀਂ ਦੱਸੋ ਬਸ।
ਆਪਣੇ ਵੀ ਠੀਕ ਠਾਕ ਆ।
ਠੀਕ ਹੈ।
ਕਿੱਦਾਂ ਦਾ ਰਿਹਾ ਫਿਰ ਸਫ਼ਰ?
ਹਾਂਜੀ ਵਧੀਆ, ਠੀਕ ਰਿਹਾ।
ਅੱਛਾ ਅੱਛਾ।
ਆ ਲਓ ਭਾਜੀ, ਆ ਲਓ ਦੀਦੀ।
ਪੰਮ, ਮੇਰੇ ਵਾਸਤੇ ਵੀ ਲੈ ਆਉਂਦੀ ਪਾਣੀ।
ਕੋਈ ਨਹੀਂ, ਲਿਆਉਣੀ ਦੀਦੀ।
ਜਾਂ ਲਿਆ ਦੇ ਫਿਰ, ਮੈਨੂੰ ਵੀ ਪਿਆਸ ਲੱਗੀ ਆ। ਇੱਕ ਤੇ ਗਰਮੀ ਬੜੀ ਆ, ਬਦੋ ਬਦੀ ਗਲਾ ਸੁੱਕੀ ਜਾਂਦਾ ਵਾ।
ਹਾਂਜੀ, ਇਹ ਦਿਨ ਹੀ ਇਦਾਂ ਦੇ, ਨਾਲੇ ਹਨੇਰ ਖਾਨਾ ਦਾ ਚੱਲਦਾ ਨਾ, ਉਹਦੇ ਕਰਕੇ ਸਗੋਂ ਹੀ ਗਲੇ ਜਿਹੇ ਸੁੱਕਦੇ ਆ।
ਉਹੋ ਹੀ ਨਾ, ਆਇਆ ਤਾਂ ਸਫਾਈ ਕਰ ਕਰਕੇ ਥੱਕ ਹਾਰ ਗਈ ਆ ਤੇ ਹੁਣੇ ਮੈਂ ਆਣ ਕੇ ਅੰਦਰ ਲੰਮੇ ਪਈ ਸੀ।
ਹਾਂ। ਅੱਛਾ ਅੱਛਾ।
ਆਹੋ, ਇੰਨਾ ਗੰਦ ਪਿਆ ਨਾ, ਸਫੈਦੇ ਆ ਨਾ ਜਿਹੜੇ ਬੂਹੇ ਗਾੜੀ, ਇਹਨਾਂ ਨਾਲ ਬੜਾ ਘੱਟਾ ਨੇਰ ਆਉਂਦਾ ਈ ਓ। ਅੰਤਰਾ ਪੱਤੇ ਕਿਰ ਕਿਰ ਕੇ ਬੁਰਾ ਹੀ ਹਾਲ ਹੋ ਜਾਂਦਾ ਵਿਹੜੇ ਦਾ ਤੇ।
ਨਾ ਰੁੱਖਾਂ ਦਾ ਸੁੱਖ ਵੀ ਬੜਾ, ਤੇ ਜਦੋਂ ਹਨੇਰ ਖਾਨਾ ਹੈ ਉਦੋਂ ਫਿਰ ਇਹਨਾਂ ਦੇ ਪੱਤਿਆਂ ਦਾ ਖਲਾਰਾ ਵੀ ਬੜਾ ਹੁੰਦਾ ਹੈ।
ਉਹੋ ਹੀ ਨਾ, ਪੱਤਿਆਂ ਦਾ ਬੜਾ ਖਲਾਰਾ ਈ ਓ ਇਹਨਾਂ ਦਾ, ਇਹ ਬੜਾ ਪੰਗਾ ਹੁੰਦਾ ਈ।
ਹਾਂ ਹਾਂ।
ਆ ਲਓ ਦੀਦੀ।
ਤੇ ਤੁਸੀਂ ਭਾਬੀ ਜੀ ਆਉਣ ਵਾਲੀਆਂ ਨੂਰ ਹੋਣੀ ਖਲੋ ਜਾਣਾ ਸੀ ਬਾਹਰ। ਅੱਜ ਕੱਲ੍ਹ ਤੁਹਾਨੂੰ ਪਤਾ ਜ਼ਮਾਨਾ ਵੀ ਨਹੀਂ ਚੰਗਾ ਹਨਾ, ਨਾਲੇ ਬੱਸਾਂ ਉਤਰਦੀਆਂ, ਆਪ ਧਿਆਨ ਨਾਲ ਉਤਾਰ ਲਿਆ ਕਰੋ।
ਹਾਂਜੀ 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 ਕੋਈ ਨਹੀਂ, ਮੈਂ ਵੇਖ ਲੈਂਦੀ ਹਾਂ, ਨਾਲੇ ਮੈਂ ਚਾਹ ਰੱਖਾਂ ਤੇ ਨਾਲੇ ਮੈਂ ਵੇਖ ਲੈਂਦੀ ਨੂਰ ਨੂੰ।
ਹਨਾ ਵਾ। ਹਾਂ ਚਲੋ ਕੋਈ ਨਹੀਂ, ਇੰਨਾ ਹੀ ਬੜਾ ਸੁੱਖ ਵਾ ਭਾਬੀ ਦੀ, ਜਿਹੜੀ ਬੱਸ ਜਿਹੜੀ ਬੂਹੇ ਤੇ ਗਾੜੀ ਆ ਜਾਂਦੀ ਹੈ ਹਨਾ, ਜੇ ਦੂਰ ਜਾਣਾ ਪਏ ਫਿਰ ਤੇ ਔਖਾ ਹੋ ਜਾਂਦਾ।
ਆਹੋ, ਉਹ ਤੇ ਗੱਲ ਤੇਰੀ ਠੀਕ ਆ, ਪਰ ਨਾ ਅਸੀਂ ਹੁਣ ਨਾ ਉਹ ਸਕੂਲੋਂ ਹਟਾ ਛੜੀਆਂ ਆ ਕੁੜੀਆਂ।
ਕਿਉਂ?
ਕਿਉਂ ਦਾ ਕੀ ਹੈ? ਨਹੀਂ, ਉਹ ਤੇ ਪੜਨ ਚ ਹੁਸ਼ਿਆਰ ਹੀ ਬੜੀਆਂ ਸੀ ਕੁੜੀਆਂ ਸਾਡੀਆਂ ਤੇ ਉਹ ਹਾਂ।
ਅੱਛਾ, ਵਧੀਆ ਸਕੂਲ ਹੋਰ ਪਾਤੀਆਂ।
ਨਹੀਂ, ਵਧੀਆ ਕਿੱਥੇ ਪਾਤੀਆਂ ਸੀ, ਆਪਣੇ ਪਿੰਡ ਵਾਲੇ ਸਕੂਲੇ ਪਾਤੀਆਂ। ਨਾਲੇ ਤੈਨੂੰ ਪਤਾ ਹੁਣ ਕੁੜੀਆਂ ਜਵਾਨ ਹੋਣ ਡੀਆਂ ਵਾ ਤੇ ਨਾਲੇ ਨਾ ਏਡੀ ਦੂਰ ਧਿਆਨ ਨਹੀਂ ਰੱਖਿਆ ਜਾਂਦਾ। ਮੈਂ ਤੇ ਹਾਂ ਕਰਕੇ ਸੋਚਿਆ ਵੀ ਉੱਥੇ ਏਡੀ ਦੂਰ ਨਾ ਹੀ ਸ਼ਹਿਰ ਸਾਡੇ ਕੋਲ ਜਾਇਆ ਜਾਵੇ ਤੇ ਨਾ ਉੱਥੇ ਜਾ ਕੇ ਮਗਰ ਵੇਖਿਆ ਜਾਵੇ। ਇਸ ਕਰਕੇ ਮੈਂ ਕਿਹਾ ਆਪਣੀ ਅੱਖਾਂ ਸਾਹਮਣੇ ਹੋਏ ਨਾ ਕੁੜੀਆਂ ਤੇ ਕੋਈ ਗੱਲ ਨਹੀਂ, ਬੰਦਾ ਜਿਹੜੇ ਵੇਲੇ ਮਰਜ਼ੀ ਜਾ ਆ ਕੇ ਲਿਆ ਸਕਦਾ ਬੱਚੇ ਨੂੰ।
ਪਿੰਡ ਵਾਲਾ ਸਕੂਲ ਚੰਗਾ ਜੇ?
ਨਹੀਂ ਭਾਬੀ।
ਪਿੰਡ ਵਾਲਾ ਸਕੂਲ ਬੜਾ ਵਧੀਆ ਭਾਜੀ। ਸਾਹਾ ਨਹੀਂ ਨਹੀਂ ਭਾਜੀ, ਸਕੂਲ ਤੇ ਨਹੀਂ ਪ੍ਰਾਈਵੇਟ ਹੈਗਾ।
ਪ੍ਰਾਈਵੇਟ ਆ?